ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਜਿਹੜਾ ਚਾਚੇ ਦੇ ਮੁੰਡੇ ਦਾ ਵਿਆਹ ਵਾ। ਤੇ ਅੱਜ ਹੈਗਾ ਆਪਣਾ ਤਿੰਨ ਫਰਵਰੀ ਤੇ ਅੱਜ ਹੈਗੀ ਸ਼ਾਮ ਦੀ ਜਾਗੋ ਤੇ ਪੰਜ ਤਰੀਕ ਦੀ ਜਿਹੜੀ ਬਰਾਤ ਆ। ਤੇ ਆਪਾਂ ਜਿਹੜਾ ਤੁਹਾਨੂੰ ਸਾਰਾ ਵਿਆਹ ਕਰਾਉਣੇ ਆ ਇੰਜੋਏ। ਤੇ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਪਹੁੰਚਦੇ ਆ ਜਿਹੜੇ ਪੁਰਾਣੇ ਰਿਕਾਰਡਾਂ ਵਾਲੇ ਬਾਈ ਕੋਲੇ। ਤੇ ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਹੈ ਬਾਈ ਜੀ।
ਤੇ ਇਹ ਆਪਣਾ ਜਿਹੜਾ ਪੁਰਾਣੇ ਰਿਕਾਰਡਾਂ ਵਾਲੀ ਟੇਪ ਬੋਲਦੇ ਨਾ ਜੀ ਇਹਨੂੰ?
ਹਾਂਜੀ, ਮਸ਼ੀਨ ਬੋਲਦੇ ਆ ਜੀ।
ਹਾਂ, ਜਾਂ ਰਿਕਾਰਡ ਹਨਾ। ਤੇ ਆਹ ਚੱਕਰੀ ਜੀ ਨੂੰ ਕੀ ਬੋਲਦੇ ਬਾਈ?
ਹਾਂ, ਇਹ ਮਸ਼ੀਨ ਹੈ ਇਹ।
ਇਹ ਇਹ ਮਸ਼ੀਨ ਆ ਹਨਾ।
ਹਾਂਜੀ।
ਤੇ ਬਾਈ ਇਹ ਕੱਲ ਦੇ ਆਏ ਹੋਏ ਆ। ਤੇ ਕਿੰਨੀ ਤਰੀਕ ਤੱਕ ਬਾਈ ਇੱਥੇ ਆਪਾਂ? ਪੰਜ ਤੱਕ?
ਹਾਂ, ਪੰਜ ਤੱਕ।
ਪੰਜ ਤੱਕ ਬਾਈ ਜੀ ਜਿਹੜਾ ਇਹ ਚੱਲਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਪੂਰਾ ਇਹ ਮਤਲਬ ਕਿ ਪਿੰਡ ਦੇ ਵਿੱਚ ਇੱਧਰਲੇ ਪਾਸੇ ਸਪੀਕਰ ਲੱਗੇ ਹੋਏ ਆ ਤੇ ਇਹ ਚੱਲਦੇ ਪਏ ਆ। ਤੇ ਆਪਾਂ ਹੁਣ ਤੁਹਾਨੂੰ ਥੱਲੜਾ ਮਾਹੌਲ ਦਿਖਾਉਣੇ ਆ ਵਿਆਹ ਦਾ। ਤੇ ਤੇ ਮੈਂ ਹੁਣ ਆਪਾਂ ਲੈ ਕੇ ਚੱਲਦੇ ਤੁਹਾਨੂੰ ਥੱਲੇ। ਤੇ ਇਹ ਸਾਡਾ ਫਿਰਦਾ ਇਮਾਨ ਸਿੰਘ ਆਪਦੇ ਬਾਪੂ ਦੇ ਨਾਲ। ਤੇ ਇਹ ਮੁੰਡੇ ਨੇ ਪੱਗ ਬੰਨਣੀ ਆ, ਇਹ ਹੈਗਾ ਆਪਣਾ ਗੁਰਚਰਨ ਸਿੰਘ। ਤੇ ਆਹ ਜਿਹੜੀ ਪੱਗ ਬੰਨਣੀ ਆ, ਆਹ ਹੈਗਾ ਚਾਚੇ ਦਾ ਮੁੰਡਾ ਆਪਣਾ ਹੈਪੀ ਮਨਪ੍ਰੀਤ, ਇਹਦਾ ਵਿਆਹ ਵਾ। ਤੇ ਇਹ ਅੱਜ ਇਹਨੇ ਜਾਗੋ ਤੇ ਪੱਗ ਬੰਨਣੀ ਆ ਤੇ ਇਸੇ ਕਰਕੇ ਇਹ ਜਿਹੜਾ ਆਪਣਾ ਮੁੰਡਾ ਟਰਾਈ ਕਰੂਗਾ ਪੱਗ। ਤੇ ਹੁਣ ਆਪਾਂ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਆ। ਤੇ ਇਧਰਲੇ ਪਾਸੇ ਜਿਹੜੇ ਆਪਣੇ ਰਿਸ਼ਤੇਦਾਰ ਆ ਉਹ ਬੈਠੇ ਆ। ਤੇ ਸਾਹਮਣੇ ਇੱਧਰਲੇ ਪਾਸੇ ਆ ਜਿਹੜਾ ਟੈਂਟ ਦਾ ਸਮਾਨ, ਤੇ ਇੱਥੇ ਟੈਂਟ ਲਾਇਆ ਹੋਇਆ ਵਾ। ਤੇ ਇੱਥੇ ਜਿਹੜਾ ਜਾਗੋ ਦਾ ਸ਼ਾਮ ਨੂੰ ਜਿਹੜਾ ਪ੍ਰੋਗਰਾਮ ਕਰਨਾ। ਤੇ ਇਹ ਰੋਡ ਆ ਜਿਹੜਾ ਨੈਸ਼ਨਲ ਹਾਈਵੇ ਚੁਰੰਜਾ, ਉਧਰਲੇ ਪਾਸੇ ਟਰਾਲੀ ਲਾ ਕੇ ਜਿਹੜਾ ਇਹ ਰੋਡ ਬੰਦ ਕਰਤਾ ਵਾ। ਤੇ ਇਧਰਲੇ ਪਾਸੇ ਆ ਐਂਬੂਲੈਂਸ ਖੜੀ ਆ, ਇਹਦੇ ਵਿੱਚ ਆਪਣੀ ਟੈਂਕੀ ਆ ਰੱਖੀ ਹੋਈ ਤੇ ਉਹ ਪਾਣੀ ਵਾਸਤੇ ਸਭ ਪਿੰਡ ਵਾਸਤੇ ਆ, ਮਤਲਬ ਜਿਹੜਾ ਮਰਜ਼ੀ ਲਿਜਾ ਸਕਦਾ ਹਨਾ। ਤੇ ਇੱਧਰਲੇ ਪਾਸੇ ਇਹ ਜਿਹੜੇ ਤੰਦੂਰ ਤਪੀ ਜਾਂਦੇ ਤੇ ਇੱਥੇ ਰੋਟੀ ਦਾ ਜਿਹੜਾ ਪ੍ਰਬੰਧ ਹੋਊਗਾ। ਤੇ ਇਧਰਲੇ ਪਾਸੇ ਲੱਗੇ ਹੋਏ ਆ ਜਿਹੜੇ ਹਲਵਾਈ। ਤੇ ਆਹ ਦੇਖੋ, ਤੇ ਇਹ ਜਿਹੜਾ ਸ਼ਾਮ ਦਾ ਪ੍ਰਬੰਧ ਬਾਈ ਹੁਣੇ ਕਰ ਰਹੇ ਆ। ਇਧਰ ਮਾਤਾ ਹੁਣੇ ਜਿਹੜਾ ਆਪਦਾ ਜਿਹੜਾ ਕੰਮਕਾਰ ਕਰ ਰਹੇ ਆ। ਇਧਰਲੇ ਪਾਸੇ ਜਿਹੜੇ ਆਪਣਾ ਪਾਣੀ ਗਰਮ ਹੋ ਰਿਹਾ, ਚਾਹ ਬਣ ਰਹੀ ਆ, ਭਾਂਡੇ ਪਏ ਆ ਨਾ ਇਧਰਲੇ ਪਾਸੇ ਤੇ ਗੰਢੇ ਗੁੰਡੇ ਬਾਈ ਹੁਣੇ।
ਇੱਥੋਂ ਖੋਸਾ ਨਿਵਾਸ।
ਇਹ ਆ ਜੀ ਸਾਡਾ ਖੋਸਾ ਨਿਵਾਸ, ਖੋਸਾ ਨਿਵਾਸ।
ਹਾਂਜੀ
ਤੇ ਇਹ ਹੈਗਾ ਜਿਹੜਾ ਆਪਣਾ ਘਰ। ਤੇ ਇਹ ਘਰੇ ਜਿਹੜਾ ਵਿਆਹ ਵਾਲਾ ਹੈਗਾ ਪ੍ਰੋਗਰਾਮ। ਸਾਡੇ ਰਿਸ਼ਤੇਦਾਰ ਜਿਹੜੇ ਕਲਕੱਤੇ ਵਾਲੇ, ਕੀ ਹਾਲ ਚਾਲ ਨੇ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ, ਫਸਟ ਕਲਾਸ।
ਕਿਵੇਂ ਲੱਗਾ ਆਪਣਾ ਜਿਹੜਾ ਪੰਜਾਬ ਵਾਲਾ ਵਿਆਹ ਕਿਵੇਂ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਬਹਿ ਜਾ, ਬਹਿ ਜਾ ਹੋ ਗਈ।
ਹਨਾ, ਤੁਸੀਂ ਤਾਂ ਬਹੁਤ ਵੇਖੇ ਹੋਣੇ ਇਹ ਤਾਂ।
ਹਾਂਜੀ ਹਾਂਜੀ
ਤੇ ਬਾਕੀ ਅੱਜ ਪਤਾ ਲੱਗ ਜੂ ਆਪਣਾ ਜਾਗੋ ਤੇ ਹਨਾ।
ਹਾਂਜੀ ਹਾਂਜੀ, ਬਿਲਕੁਲ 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 ਕਰਾਂਗੇ ਜੀ।
ਪਰ ਨੱਚੇ ਟੱਪੋਗੇ ਪੂਰਾ? ਅੱਛਾ ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ, ਠੀਕ ਹੈ, ਠੀਕ ਹੈ।
ਲਓ ਬਾਈ, ਆ ਆਪਣੇ ਯਾਰ ਦੋਸਤ ਵੀ ਚੰਡੀਗੜ੍ਹ ਤੋਂ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਫਿਰ ਠੀਕ ਠਾਕ?
ਬਹੁਤ ਵਧੀਆ ਨਜ਼ਾਰੇ ਵੀਰੇ, ਫੁੱਲ ਨਜ਼ਾਰੇ ਜ਼ਿੰਦਗੀ ਦੇ।
ਕਿਵੇਂ ਫਿਰ? ਅੱਛਾ, ਵਿਆਹ ਦਾ ਕੀ ਮਾਹੌਲ ਆ ਫਿਰ?
ਵਿਆਹ ਦਾ ਮਾਹੌਲ ਦਾ ਬਸ ਆਈ
ਅੱਛਾ, ਨਜ਼ਾਰੇ ਤਾਂ ਵੈਸੇ ਰਾਤ ਨੂੰ ਬਣਨੇ ਆ ਹਨਾ, ਆਥਣੇ ਬਣਾਵਾਂਗੇ ਹਨਾ।
ਆਥਣੇ ਬਣਾਵਾਂਗੇ, ਸੱਤ ਕੁ ਵਜੇ ਬਣਾ, ਹਜੇ ਰਾਤ ਵਾਲ ਚੱਲੀ ਜਾਂਦੀ ਆ।
ਠੀਕ ਆ। ਹਾਂ, ਇਹ ਆਪਣੇ ਵੀਰ ਹੈਗੇ ਚੰਡੀਗੜ੍ਹ ਤੋਂ ਤੇ ਹੈਪੀ ਦੇ ਜਿਹੜੇ ਫਰੈਂਡ ਆ। ਇੱਥੇ ਹਲਦੀ ਦਾ ਪ੍ਰੋਗਰਾਮ ਕਰਨਾ ਵਾ ਤੇ ਇੱਥੇ ਵੀ ਲਾਤਾ ਟੈਂਟ ਤੇ ਆ ਸਾਹਮਣੇ ਗੇਟ ਬਣਾਤਾ ਵਾ ਤੇ ਆ ਫਿਰਦੇ ਮਾਨ ਹੋਣੀ ਗੇੜੇ ਕੱਢਦੇ।
ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ ਯਾਰ।
ਆ ਇਧਰ ਪਕੌੜੇ ਬਣਾਏ ਹੋਏ ਆ ਬਾਈ ਹੁਣਾਂ ਨੇ, ਇਹ ਕੱਢੀ ਜਾਂਦੇ ਪਨੀਰ ਵਾਲੇ ਪਕੌੜੇ ਹਨਾ ਬਾਈ ਹੁਣੇ। ਤੇ ਬਾਈ ਹੁਣੇ ਦੱਸਣਗੇ ਆਪਣੇ ਪ- ਕਿੱਥੋਂ ਬਾਈ ਆਪਾਂ?
ਆ ਫਿੱਡੇ ਪਿੰਡ ਆ ਜੀ।
ਫਿੱਡੇ ਪਿੰਡ।
ਹਾਂਜੀ ਹਾਂਜੀ
ਇਹ ਬਾਈ ਹਲਵਾਈ ਜਿਹੜੇ ਆਪਣੇ ਫਿੱਡਿਆਂ ਤੋਂ ਆ।
ਹਾਂਜੀ।
ਤੇ ਆਹ ਬਾਈ ਵੀ ਆਪਣੇ ਨਾਲ YouTube channel ਤੇ ਵੀ ਜੁੜਿਆ ਜੁੜਿਆ ਹੋਇਆ ਤੇ Instagram ਤੇ ਵੀ ਜੁੜਿਆ ਹੋਇਆ ਵਾ ਤੇ Facebook ਤੇ ਵੀ।
ਓਕੇ ਬਈ, ਧੰਨਵਾਦ ਜੀ।
ਧੰਨਵਾਦ ਵੀਰੇ। ਤੇ ਇਧਰਲੇ ਪਾਸੇ ਬਾਈ ਸਾਡਾ ਵੱਡਾ ਤੇ ਇਹ ਨਾਲ ਹੈਲਪ ਕਰਾਉਂਦਾ ਵਾ ਹਲਵਾਈਆਂ ਦੀ, ਕਿਉਂਕਿ ਪਨੀਰ ਵਾਲੇ ਪਕੌੜੇ ਜਲਦੀ ਕੱਢਣੇ, ਕਿਉਂਕਿ ਟਾਈਮ ਹੋਈ ਜਾਂਦਾ ਵਾਹ ਵਾਹ। ਤੇ ਇਧਰਲੇ ਪਾਸੇ ਟੈਂਟ ਲਾਤਾ ਬਾਹਰਲੇ ਪਾਸੇ।
ਹੋਰ ਕੋਈ ਡਰਾਈ ਝਾੜੂ ਨਹੀਂ ਹੈਗਾ? ਮਾਸੀ ਨੂੰ ਪੁੱਛੀ ਲੈ ਕੇ ਆਵਾਂ।
ਇਹ ਹੈਗੀ ਜੀ ਸਾਡੀ ਬੱਚਾ ਪਾਰਟੀ, ਇਹ ਵਿਆਹ ਵਾਲੀ ਬੱਚਾ ਪਾਰਟੀ। ਇਹ ਹੈਗੀਆਂ ਘਰ ਦੀਆਂ ਰੌਣਕਾਂ। ਆਹ ਇਮਾਨ ਸਿੰਘ ਸਭ ਤੋਂ ਸ਼ਰਾਰਤੀ, ਇਹ ਸਭ ਤੋਂ ਛੋਟਾ, ਆਹ ਸਭ ਤੋਂ ਵੱਡੀ ਹਰਲੀਨ ਤੇ ਇਮਾਨ ਸਿੰਘ।
ਆ ਥੱਲੋਂ ਕੱਢੋ, ਜਮਾ ਥੱਲੜਾ, ਚੱਲ ਜਮਾ ਥੱਲੜਾ। ਮੇਰੀ ਵਾਰੀ, ਮੇਰੀ ਵਾਰੀ। ਆ ਤੁਹਾਨੂੰ ਖੜਾ।
ਕੀ ਕਰਨਾ? ਉਧਰ ਖੜਾ ਮੈਂ, ਉਧਰ ਖੜਾ।
ਪੰਨੀ ਕੁਦਰਤੀ ਤੇ ਸੱਦ ਲਾਂਗੇ।
ਹੁਣ ਪੈਣ ਲੱਗੀਆਂ ਬਈ ਮਾਈਆਂ ਹਨਾ, ਮਾਈਆਂ ਪੈਣ ਲੱਗੀਆਂ। ਕਿਹਨੂੰ ਪੈਣ ਲੱਗੀਆਂ ਮਾਈਆਂ?
ਉਹ ਮੁੰਡੇ ਵਿਆਹ ਵਾਲੇ ਮੁੰਡੇ।
ਚੱਲ ਪੁੱਤ, ਮੈਂ ਕੰਮ ਕਰਦਾ।
ਆਹ ਕਮੀਜ਼ ਠੀਕ ਕਰ ਲਓ, ਥੱਲੇ ਨੂੰ ਖਿੱਚ ਲਓ।
ਚੌਂਕੜੀ ਜੀ ਮਾਰ ਲਓ ਕੋਈ ਬਾਈ ਜੀ।
ਚੌਂਕੜੀ ਮਾਰੋ ਥੋੜੀ ਜਿਹੀ, ਇੱਕ ਲੱਤ ਐਨੂੰ ਕਰ ਲਓ।
ਕੋਈ ਨਹੀਂ, ਕੋਈ ਨਹੀਂ। ਹਾਂ, ਇਹ ਅੱਗੋਂ ਕਮੀਜ਼ ਸਹੀ ਕਰ ਲਓ।
ਪੂਰੀ ਚੌਂਕੜੀ ਮਾਰ ਲੈਂਦੇ ਯਾਰ, ਗੱਲ ਕਿਹੜੀ ਹੈ?
ਕਮੀਜ਼ ਸਹੀ ਕਰ। ਕੋਈ ਨਹੀਂ, ਕੋਈ ਨੀ, ਆਰਾਮ ਨਾਲ ਕਰੋ, ਆਰਾਮ ਨਾਲ। ਥੱਲੇ ਲੱਗੀ ਹੋਣੀ ਹੈ ਜੀ, ਚੇਪੀ ਜੀ ਲੱਗੀ ਹੋਣੀ ਹੈ।
ਵੀ ਅੱਗੇ ਲੱਗੀ। ਆਸਤੇ ਆਸਤੇ ਤੋੜ ਨਾ ਦੇ।
ਚੇਪੀ ਲੱਗੀ ਹੋਈ ਜੀ। ਪਹਿਲਾਂ ਹੱਥ ਨਾਲ ਲੱਗੇ
ਓਵਰ ਓਵਰ।
ਤੁਸੀਂ ਇੱਕ ਮਿੰਟ ਬੈਕ ਸਾਈਡ ਆ ਜਾਓ ਜੀ ਇੱਥੇ। ਨਾ ਬਈ ਨਾ ਬਈ।
ਆ ਕਿਹਨੂੰ ਲਾਤਾ ਅੱਗੇ?
ਤੁਸੀਂ ਫੜੋ ਫੜੋ।
ਉਹ ਕੋਈ ਹੋਰ।
ਠੀਕ ਹੈ, ਕਰ ਲਾ ਸਹੀ। ਆ ਇੱਕ ਵਾਰੀ ਗੱਲ ਸੁਣ।
ਇੱਧਰ ਲਾਤੇ ਆ ਡੀਜੇ ਤੇ ਆਪਾਂ ਹੁਣ ਇੱਧਰ ਖਾਣ ਪੀਣ ਵਾਲੇ ਪਾਸੇ ਲੈ ਕੇ ਚੱਲਦੇ ਤੁਹਾਨੂੰ। ਇੱਧਰਲੇ ਪਾਸੇ ਬੈਠੇ ਹੋਏ ਆ ਆਪਣੇ ਜਿੰਨੇ ਵੀ ਮਹਿਮਾਨ ਆ ਸਾਹਮਣੇ, ਤੇ ਜਿਹੜਾ ਰਾਸ਼ਨ ਪਾਣੀ ਆ ਉਹ ਛਕ ਰਹੇ ਆ ਤੇ ਨਾਲ ਨਾਲ ਜਿਹੜਾ ਜਾਗੋ ਦਾ ਇੰਜੋਏ ਕਰ ਰਹੇ ਜਗ- ਜਾਗੋ ਨੂੰ। ਤੇ ਕਿਉਂਕਿ ਹੁਣ ਇਹ ਤੋਂ ਬਾਅਦ ਜਾਗੋ ਵੀ ਚੱਕਣੀ ਆ। ਤੇ ਇੱਥੇ ਹੁਣ ਜਿਹੜੇ ਲੇਡੀਜ਼ ਆ ਨਾ, ਤੇ ਮਗਰਲੇ ਪਾਸੇ ਉਹ ਪਰੇ ਤੇ ਉਧਰਲੇ ਪਾਸੇ ਬਾਈ ਜੀ ਜਿਹੜਾ ਬਾਈਆਂ ਦਾ ਖਾਣ ਪੀਣ ਵਾਲਾ ਜਿਹੜਾ ਸਿਸਟਮ ਆ, ਪੈਗ ਸ਼ੈਗ, ਉਹ ਇੱਧਰ ਚੱਲਦਾ ਪਿਆ ਮਗਰਲੇ ਪਾਸੇ। ਤੇ ਇੱਧਰ ਜਾਗੋ ਦੀ ਹੋ ਗਈ ਆ ਤਿਆਰੀ ਤੇ ਜਾਗੋ ਕੱਢਣ ਵਾਸਤੇ ਬਈ ਜਿਹੜਾ ਨਾਨਕਾ ਮੇਲ ਉਹ ਹੋ ਗਿਆ ਸ਼ੁਰੂ। ਤੇ ਹੁਣ ਜਿਹੜਾ ਡੀਜਿਆਂ ਕੋਲੇ ਚੱਲਣਗੇ ਤੇ ਉੱਥੇ ਫਿਰ ਅਗਾਂਹ ਜਿਹੜਾ ਪ੍ਰੋਗਰਾਮ ਆ ਉਹ ਆਪਾਂ ਤੁਹਾਨੂੰ ਦਿਖਾਉਣੇ ਆ ਅਗਲੇ ਪਾਸੇ ਜਾ ਕੇ ਕੀ ਹਿਸਾਬ ਕਿਤਾਬ ਬਣਦਾ ਵਾ ਇਹਨਾਂ ਦਾ, ਹਨਾ।
ਬਾਡੀ ਟੁੱਟੇ ਟਰੱਕ ਦੀ ਬਾਡੀ ਮੂੰਹ ਵਰਗੀ, ਟੁੱਟੇ ਟਰੱਕ ਦੀ ਬਾਡੀ।
ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ।
ਨੀ ਤੂੰ ਤਾਂ ਕੁੜੀਏ ਬੋਲੀ ਨੀ ਤੇਰੇ ਮੂੰਹ ਵਰਗੀ, ਸਾਡੇ ਕਿਤੇ ਦੀ ਖੁਰਲੀ, ਨੀ ਤੇਰੇ ਮੂੰਹ ਵਰਗੀ, ਸਾਡੇ ਕਿਤੇ ਦੀ ਖੁਰਲੀ, ਮੂੰਹ ਵਰਗੀ, ਸਾਡੇ ਕਿਤੇ ਦੀ ਖੁਰਲੀ।
ਚਾਵਾਂ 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 ਤੇਰੇ ਵਰਗੀ ਦੀ, ਚਟਣੀ ਰਗੜ ਕੇ ਖਾਵਾਂ ਤੇਰੇ ਵਰਗੀ ਦੀ, ਚਟਣੀ ਰਗੜ ਕੇ ਖਾਵਾਂ ਤੇਰੇ ਵਰਗੀ, ਚਟਣੀ ਰਗੜ ਕੇ ਖਾਵਾਂ ਤੇਰੇ ਵਰਗੀ ਦੀ।
ਵੇ ਕੁੜੀਏ, ਤੈਨੂੰ ਬੋਲੀ ਨਹੀਂ ਆਉਂਦੀ, ਡਿੱਗ ਪਾ ਸਾਡੇ ਚਰਨੀ ਨੀ ਦਰਿਆਵਾਂ ਦੀ ਕੀ ਚੱਪਣਾ।
ਹੈਪੀ ਦੀ ਮਾਮੀ ਵੇਚ ਕੇ ਅਸੀਂ ਹੀਰੋ ਹੰਡਾ ਲੈਣਾ, ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਝੂਟਾ ਲੈਣਾ, ਨਾ ਕਰਿਓ ਨਾ ਇੱਕੋ।
ਅਸੀਂ ਟਰੈਕਟਰ ਫੋੜ ਲੈਣਾ। ਹੈਪੀ ਦੀ ਚਾਚੀ ਵੇਚ ਕੇ ਅਸੀਂ ਟਰੈਕਟਰ ਫੋੜ ਲੈਣਾ, ਗੁੱਸਾ ਨਾ ਕਰਿਓ ਦਾਦਕਿਓ, ਬਸ ਇੱਕੋ ਹੀ ਕਿੱਲਾ ਵਾਹੁਣਾ, ਗੁੱਸਾ ਨਾ ਕਰਿਓ ਦਾਦਕਿਓ, ਬਸ ਇੱਕੋ ਹੀ ਕਿੱਲਾ ਵਾਹੁਣਾ।
ਹੈਪੀ ਦੀ ਮਾਮੀ ਵੇਚ ਕੇ ਹੈਲੀਕਾਪਟਰ ਲੈਣਾ, ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਉੱਪਰ ਉੱਪਰ ਰਹਿਣਾ।
ਮਾਮੀ ਕੁੜੀ ਦੀ।
ਲੈ ਨਾ ਦਾਦਕਿਆਂ ਦੀ ਰੜੇ ਪਮੀਰੀ ਬੋਲੇ, ਨਾ ਦਾਦਕਿਆਂ ਮੂੰਹ ਚੌੜੇ ਢਿੱਡ ਬੋਲੇ, ਨਾ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਬੋਲੇ, ਨਾ ਦਾਦਕਿਆਂ ਨੂੰ ਕੱਢੋ ਮੈਦਾਨੋਂ ਬਾਹਰ, ਨਾ ਦਾਦਕਿਆਂ ਨੂੰ ਕੱਢੋ ਮੈਦਾਨੋਂ ਬਾਹਰ, ਨਾ ਦਾਦਕਿਆਂ ਨੂੰ ਕੋਟੜਿਆਂ ਦੀ ਮਾਰ, ਨਾ ਦਾਦਕਿਆਂ ਨੂੰ।
ਲੱਡੂਆਂ ਦੀ ਜੜ ਲੱਡੂਆਂ ਦੀ ਜੜ ਵੱਢੀ ਨੀ ਇਹਨਾਂ ਨਾਨਕੀਆਂ ਨੇ, ਲੱਡੂਆਂ ਦੀ ਜੜ ਵੱਢੀ ਨੀ ਇਹਨਾਂ ਨਾਨਕੀਆਂ ਨੇ, ਲੱਡੂਆਂ ਦੀ ਜੜ ਵੱਢੀ ਨੀ ਇਹਨਾਂ ਨਾਨਕੀਆਂ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ।
ਮੈਂ ਕੱਲੀ ਆਈ, ਕੱਲੀ ਆਈ ਆ।